ਟਾਡੇ ਚੋ ਕੋਈ ਤਖਤ ਹਜੂਰ ਸਾਹਿਬ ਨੰਦੇੜ ਗਿਆ ਹੋਵੇ ਤਾਂ ਉਥੇ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਮਾਲ ਟੇਕੜੀ ਸਾਹਿਬ ਇਤਿਹਾਸ ਅਨੁਸਾਰ ਇਸ ਸਥਾਨ ਤੇ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਨੂੰ ਖਾਲਸਾ ਫੌਜਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਪਏ ਇੱਕ ਖਜ਼ਾਨੇ ਚੋਂ ਗੁਪਤ ਖਜ਼ਾਨੇ ਚੋਂ ਜਿਹੜਾ ਕਿ ਦੱਬਿਆ ਹੋਇਆ ਸੀ ਉਸ ਖਜ਼ਾਨੇ ਚੋਂ ਕੱਢ ਕੇ ਤਨਖਾਹਾਂ ਵੰਡੀਆਂ ਸਨ ਮੋਹਰਾਂ ਵੰਡੀਆਂ ਸਨ ਨਾਰੀ ਗੁਰੂ ਸਾਹਿਬ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਫਰਮਾਇਆ ਸੀ ਕਿ ਜਦੋਂ ਭਵਿੱਖ ਵਿੱਚ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ ਖਾਲਸਾ 96 ਕਰੋੜ ਹੋਵੇਗਾ ਉਦੋਂ ਇਸ ਖਜ਼ਾਨੇ 'ਚੋਂ 96 ਕਰੋੜ ਖਾਲਸਾ ਫੌਜ ਲਈ 2.5 ਦਿਨ ਅਤੁੱਟ ਲੰਗਰ ਵਰਤੇਗਾ ਆਮ ਹੀ ਕਈਆਂ ਦੇ ਮਨ ਵਿੱਚ ਇੱਕ ਸਵਾਲ ਹੁੰਦਾ ਹੈ ਕਿ ਇਹ 96 ਕਰੋੜ ਦਾ ਕਨਸੈਪਟ ਹੈ ਕਿ ਨਿਹੰਗ ਸਿੰਘ ਫੌਜਾਂ ਵੀ ਆਪਣੇ ਦਲਾਂ ਦੇ ਨਾਮ ਦੇ ਨਾਲ 96 ਕਰੋੜੀ ਲਾਉਂਦੀਆਂ ਨੇ ਜਿਵੇਂ ਅਕਾਲੀ ਬੁੱਢਾ ਦਲ 96 ਕਰੋੜੀ ਪਿੱਛੇ ਜਿਹੇ ਗਾਇਕ ਵੀਰ ਸੰਧੂ ਤਿਹਾਰ ਵੀ ਉਹਨਾਂ ਦਾ ਇੱਕ ਗੀਤ ਆਇਆ ਸੀ ਵੀਰ ਰਸ ਉਸ ਵਿੱਚ ਉਹਨਾਂ ਨੇ ਇੱਕ ਜ਼ਿਕਰ ਕੀਤਾ ਸੀ ਕਿ ਆਉਂਦੀ ਵੈਰੀਆਂ ਦੀ ਗਿੱਚੀ ਨੂੰ ਮਰੋੜਾਊਗੀ ਹੌਲ ਚੜ ਜਦੋਂ 96 ਕਰੋੜ ਆਊਗੀ ਟਾਡੀ ਮੋਹਰਾਂ ਵਾਲੀ ਨੇ ਵੀ ਇੱਕ ਨਗਮਾ ਗਾਇਆ ਸੀ 96 ਕਰੋੜ ਖਾਲਸੇ ਬਾਰੇ ਸੋ ਅੱਜ ਆਪਾਂ ਇਸ 96 ਕਰੋੜ ਖਾਲਸੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਕਿ 96 ਕਰੋੜ ਖਾਲਸਾ ਕਦੋਂ ਆਵੇਗਾ 96 ਕਰੋੜ ਸਿੱਖ ਕਦੋਂ ਸਜਣਗੇ ਪਹਿਲਾਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਪੰਕਤੀ ਦਾ ਜ਼ਿਕਰ ਕਰਾਂਗੇ ਜੋ ਹੈ ਕਿ 18 ਪਾਰ ਬਨਾਸਪਤੀ ਮਾਲਣੀ 96 ਕਰੋੜੀ ਮੇਗਮਾਲਾ ਪਾਣੀ ਹਾਰੀਆ ਭਾਵ ਜਿਵੇਂ 96 ਕਰੋੜ ਬੱਦਲ ਗੱਜਦੇ ਨੇ ਤਾਂ ਧਰਤੀ ਤੇ ਪਰਲੋ ਆ ਜਾਂਦੀ ਹੈ ਇੰਨਾ ਮੀਂਹ ਪੈਂਦਾ ਕਿ ਸਾਰੇ ਪਾਸੇ ਪਾਣੀ ਪਾਣੀ ਹੋ ਜਾਂਦਾ ਹੈ 96 ਕਰੋੜੀ ਤੋਂ ਇੱਕ ਭਾਵ ਇਹ ਲਿਆ ਜਾਂਦਾ ਹੈ ਕਿ ਜਦੋਂ ਗੁਰੂ ਦਾ ਖਾਲਸਾ 96 ਕਰੋੜ ਬੱਦਲਾਂ ਵਾਂਗ ਮੇਗ ਵਾਂਗ ਗੱਜਦਾ ਹੈ ਤਾਂ ਇੰਜ ਹੁੰਦਾ ਜਿਵੇਂ ਜੰਗ ਦੇ ਮੈਦਾਨ ਦੇ ਵਿੱਚ ਪਰਲੋ ਆ ਜਾਂਦੀ ਹੈ ਮਤਲਬ ਕਿ ਗੁਰੂ ਪੰਥ ਖਾਲਸੇ ਵਾਸਤੇ ਇੱਕ ਅਲੰਕਾਰ ਵਜੋਂ 96 ਕਰੋੜੀ ਸ਼ਬਦ ਵਰਤਿਆ ਜਾਂਦਾ ਹੈ 96 ਕਰੋੜ ਬੱਦਲਾਂ ਦੇ ਗੱਜਣ ਵਾਂਗ ਦੂਜਾ ਭਾਵੇਂ ਹੈ ਕਿ ਜਿਵੇਂ ਵੀਡੀਓ ਦੇ ਸ਼ੁਰੂ ਵਿੱਚ ਗੁਰਦੁਆਰਾ ਮਾਲ ਟੇਕੜੀ ਸਾਹਿਬ ਦਾ ਆਪਾਂ ਜ਼ਿਕਰ ਕੀਤਾ ਸੀ ਇਸ ਅਸਥਾਨ ਤੇ ਗੁਰੂ ਨਾਨਕ ਪਾਲਾ ਸਾਹਿਬ ਜੀ ਦੇ ਸਮੇਂ ਦਾ ਇੱਕ ਗੁਪਤ ਖਜ਼ਾਨੇ ਦੀ ਥਾਂ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਰਤਾਰਪੁਰ ਤੋਂ ਇੱਕ ਫਕੀਰ ਲੱਕੜ ਸ਼ਾ ਨੂੰ ਇਸ ਖਜ਼ਾਨੇ ਦੀ ਰਾਖੀ ਲਈ ਭੇਜਿਆ ਸੀ ਇਹ ਫਕੀਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਲੈ ਕੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਤੱਕ ਇਸ ਥਾਂ ਤੇ ਇਸ ਖਜ਼ਾਨੇ ਦੀ ਰਾਖੀ ਕਰਦਾ ਰਿਹਾ ਜਿਸ ਦੇ ਲਈ ਇਸ ਫਕੀਰ ਨੂੰ ਦੋ ਮੋਰਾ ਰੋਜ਼ ਮਿਲਦੀਆਂ ਸੀ ਜਦੋਂ ਦਸਮ ਪਿਤਾ ਨਨਦੇੜ ਆਏ ਤਾਂ ਖਾਲਸਾਈ ਫੌਜਾਂ ਨੇ ਤਨਖਾਹਾਂ ਮੰਗੀਆਂ ਤੇ ਨਾਲ ਹੀ ਆਪਣੇ ਘਰ ਜਾਣ ਦੀ ਗੁਰੂ ਸਾਹਿਬ ਤੋਂ ਆਗਿਆ ਮੰਗੀ ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਕਿਹਾ ਕਿ ਮਾਲ ਟੇਕੜੀ ਥਾਂ ਤੇ ਗੁਰੂ ਨਾਨਕ ਸਾਹਿਬ ਦੇ ਸਮੇਂ ਦਾ ਖਜ਼ਾਨਾ ਹੈ ਉਹ ਲੈ ਕੇ ਆਓ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਫੌਜ ਨਾਲ ਜਾ ਕੇ ਉਹ ਖਜ਼ਾਨਾ ਬੈਲ ਗੱਡੀਆਂ ਤੇ ਭਰ ਕੇ ਗੁਰੂ ਸਾਹਿਬ ਦੇ ਕੋਲ ਲੈ ਆਏ ਇਥੇ ਗੁਰੂ ਸਾਹਿਬ ਨੇ ਢਾਲਾਂ ਭਰ-ਭਰ ਕੇ ਫੌਜਾਂ ਨੂੰ ਮੋਹਰਾ ਵੰਡੀਆਂ ਤੇ ਬਾਕੀ ਬਚ ਗਿਆ ਖਜ਼ਾਨਾ ਮਾਲ ਟੇਕੜੀ ਸਹਿਬ ਰਖਵਾ ਦਿੱਤਾ ਸਿੰਘਾਂ ਦੇ ਪੁੱਛਣ ਤੇ ਗੁਰੂ ਸਾਹਿਬ ਨੇ ਕਿਹਾ ਕਿ ਜਦੋਂ 96 ਕਰੋੜ ਖਾਲਸਾ ਸਜੇਗਾ ਤਾਂ ਇਹ ਖਜ਼ਾਨੇ ਨਾਲ 2.5 ਦਿਨ ਅਤੁੱਟ ਲੰਗਰ ਵਰਤੇਗਾ ਇੱਕ ਹੋਰ ਅਰਥ ਲਿਆ ਜਾਂਦਾ ਹੈ 96 ਕਰੋੜ ਖਾਲਸੇ ਦਾ ਕਿ ਜੋ ਨਿਹੰਗ ਸਿੰਘ ਫੌਜਾਂ ਦਾ ਮੁਖੀ ਸਿੰਘ ਹੁੰਦਾ ਹੈ ਜਥੇਦਾਰ ਹੁੰਦਾ ਹੈ ਉਸ ਦੇ ਵਾਸਤੇ ਵੀ 96 ਕਰੋੜੀ ਸ਼ਬਦ ਵਰਤ ਲਿਆ ਜਾਂਦਾ ਹੈ ਇੱਕ ਤਰ੍ਹਾਂ ਨਾਲ ਕਹਿ ਲੋ ਕਿ ਇੱਕ ਰਤਬੇ ਵਜੋਂ ਉਸ ਜਥੇਦਾਰ ਦੇ ਇਸੇ ਤਰ੍ਹਾਂ ਕੁਝ ਮੰਨਦੇ ਨੇ ਕਿ ਆਪਣੇ ਮਨੁੱਖੀ ਸਰੀਰ ਤੇ ਸਿਰ ਤੋਂ ਪੈਰ ਤੱਕ 96 ਕਰੋੜ ਰੋਮ ਹੁੰਦੇ ਨੇ ਵਾਲ ਹੁੰਦੇ ਨੇ ਤੇ ਜੋ ਰੋਮ ਰੋਮ ਵਾਹਿਗੁਰੂ ਮੰਤਰ ਨੂੰ ਧਿਆਉਂਦਾ ਹੈ ਉਸ ਨੂੰ ਵੀ 96 ਕਰੋੜੀ ਕਿਹਾ ਜਾਂਦਾ ਹੈ ਵੈਸੇ ਇਹ ਅਧਿਆਤਮਿਕਤਾ ਤੇ ਪਦਰ ਦੀ ਗੱਲ ਹੈ ਅਵਸਥਾ ਦੀ ਗੱਲ ਹੈ ਮੇਰੇ ਤੁਹਾਡੇ ਵਰਗੇ ਕਲਜੁਕੀ ਜੀਵ ਇਸ ਗੱਲ ਦੀ ਜਿਆਦਾ ਡੂੰਘਾਈ ਨੂੰ ਨਹੀਂ ਸਮਝ ਸਕਦੇ ਇਸੇ ਤਰ੍ਹਾਂ ਇੱਕ ਵਾਰ ਭਾਈ ਦਾਇਆ ਸਿੰਘ ਜੀ ਨੇ ਗੁਰੂ 탄ਗੁਰ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਗੱਲਬਾਤ ਕਰਦੇ ਆਂ ਵਾਰਤਾਲਾਪ ਕਰਦੇ ਆਂ ਪੁੱਛਿਆ ਕਿ ਪਾਤਸ਼ਾਹ ਜੀ ਆਪ ਜੀ 96 ਕਰੋੜੀ ਖਾਲਸੇ ਦੀ ਗੱਲ ਕਰਦੇ ਹੋ ਸਿੰਘ ਤਾਂ ਕੋਈ ਇੱਕ ਵੀ ਨਹੀਂ ਸਜ ਰਿਆ ਮੁਗਲ ਹਕੂਮਤ ਕਤਲ ਕਰ ਦਿੰਦੀ ਹੈ 96 ਕਰੋੜ ਕਿਥੋਂ ਆਣਗੇ ਤਾਂ ਕਲਗੀਧਰ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਕਿ ਪਿਆਰੇ ਭਾਈ ਦਇਆ ਸਿੰਘ ਜੀ ਸਮਾਂ ਆਵੇਗਾ ਜਦੋਂ 96 ਕਰੋੜ ਖਾਲਸਾ ਪ੍ਰਗਟ ਹੋਵੇਗਾ ਅਸੀਂ ਹਵਾਈ ਐਸੀ ਚਲਾ ਦੇਾਂਗੇ ਕਿ ਜਿਸ ਜਿਸ ਨੂੰ ਹਵਾ ਲੱਗਦੀ ਜਾਵੇਗੀ ਉਹ ਗੁਰੂ ਦਾ ਖਾਲਸਾ ਸਜਦਾ ਜਾਵੇਗਾ ਸੋ 96 ਕਰੋੜ ਤੋਂ ਇੱਕ ਭਾਵ ਇਹ ਵੀ ਲਿਆ ਜਾਂਦਾ ਬਹੁਤੇ ਸਿੰਘ ਜੋ ਗੁਰੂ ਦੀ ਤਾਕਤ ਤੇ ਭਰੋਸਾ ਰੱਖਦੇ ਨੇ ਤਰਕ ਨਹੀਂ ਕਰਦੇ ਗੁਰੂ ਤੇ ਕਿੰਤੂ ਨਹੀਂ ਕਰਦੇ ਜਾਂ ਸਿੱਧੇ ਸ਼ਬਦਾਂ ਵਿੱਚ ਜਿਵੇਂ ਅੱਜਕੱਲ੍ਹ ਕੁਝ ਅਪਗ੍ਰੇਡ ਹੋ ਗਏ ਆ ਉਹੋ ਜਿਹੀ ਪੁੱਠੀ ਮੱਤ ਦੇ ਨਹੀਂ ਨੇ ਨਿਤਨੇਮੀ ਨੇ ਬੰਦਗੀ ਵਾਲੇ ਨੇ ਉਹ ਸਿੱਖ ਇਹ ਮੰਨਦੇ ਨੇ ਕਿ ਗੁਰੂ ਸਾਹਿਬ ਨੇ 96 ਕਰੋੜ ਖਾਲਸਾ ਸਜਾਇਆ ਹੋਇਆ ਜਿਵੇਂ ਹੁਣ ਆਮ ਹੀ ਗਿਣਤੀ ਦੇ ਹਿਸਾਬ ਨਾਲ ਸਿੱਖਾਂ ਦੀ ਗਿਣਤੀ 2 ਕਰੋੜ ਕਹਿ ਦਿੰਦੇ ਨੇ ਜਾਂ ਕਈ ਮੇਰੇ ਵਰਗੇ ਨੇ ਕੱਚ ਘੜੜ ਜਾ ਜਾਂ ਡੋਲ ਜਾਣ ਵਾਲੇ ਉਹ ਕਹਿ ਦਿੰਦੇ ਨੇ ਕਿ ਖਾਲਸਾ ਤਾਂ ਹੁਣ ਰਿਹਾ ਹੀ ਨਹੀਂ ਖਾਲਸਾ ਤਾਂ ਖਤਮ ਹੋ ਗਿਆ ਇੱਥੇ ਤਾਂ ਸਿੱਖੀ ਲੱਭਣੀ ਨਹੀਂ ਪਰ ਸਿੱਧਕੀ ਸਿੱਖ ਇਹ ਮੰਨਦੇ ਨੇ ਕਿ ਕਲਗੀਆਂ ਵਾਲੇ ਪਾਤਸ਼ਾਹ ਨੇ 96 ਕਰੋੜ ਖਾਲਸਾ ਸਾਜਿਆ ਹੋਇਆ ਜੋ ਗੁਪਤ ਰੂਪ ਵਿੱਚ ਵਿਚਰਦਾ ਹੈ ਇਹਨਾਂ ਵਿੱਚ ਬਹੁਤ ਸਾਰੇ ਸ਼ਹੀਦ ਸਿੰਘ ਹੁੰਦੇ ਨੇ ਜਿਹੜੇ ਕਿ ਸਮੇਂ-ਸਮੇਂ ਤੇ ਆਪਣੇ ਗੁਰੂ ਪਿਆਰਿਆਂ ਦੀ ਮਦਦ ਕਰਦੇ ਨੇ ਸੋ ਇਸ ਤਰ੍ਹਾਂ ਬਹੁਤ ਸਾਰੇ ਅਰਥ ਨੇ ਜੋ 96 ਕਰੋੜ ਖਾਲਸੇ ਦੇ ਰੂਪ ਵਿੱਚ ਜਾਂ 96 ਕਰੋੜ ਫੌਜ ਦੇ ਪਰਥਾਏ ਲਏ ਜਾਂਦੇ ਨੇ ਇਸ ਬਾਬਤ ਕੋਈ ਹੋਰ ਜਾਣਕਾਰੀ ਕਿਸੇ ਕੋਲ ਹੋਵੇ ਤਾਂ ਉਹ ਜਰੂਰ ਕਮੈਂਟ ਵਿੱਚ ਲਿਖ ਸਕਦਾ ਹੈ ਤਾਂ ਕਿ ਉਹ ਜਾਣਕਾਰੀ ਵੀ ਸੰਗਤ ਨੂੰ ਪਤਾ ਲੱਗ ਸਕੇ ਸੰਗਤ ਜਾਣੂ ਹੋ ਸਕੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਜਰੂਰ ਕਰ ਦਿਓ ਤੇ ਵੀਡੀਓ ਲਾਈਕ ਵੀ ਜਰੂਰ ਕਰਿਓ ਧੰਨਵਾਦ